ਅੱਜ ਦੀ ਇਹ ਜੋ ਪ੍ਰੈਸ ਕਾਨਫਰੰਸ ਹੈ ਅਮਰਸਰ ਦਿਹਾਤੀ ਪੁਲਿਸ ਵੱਲੋਂ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ ਉਸ ਦੇ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਜਿਹੜੀ ਇਹ ਵਾਰਦਾਤ ਹੋਈ ਸੀ ਤੇ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਏਕੇ 올ਡ ਸਟੋਰ ਹੈ ਜੋ ਕਿ ਜਬਾਲ ਰੋਡ ਤੇ ਸਥਿਤ ਹੈ ਇਹ ਇੱਕ ਕੋਲਡ ਸਟੋਰ ਦੇ ਵਿਚਕਾਰ ਵਿੱਚ ਫਰੂਟ ਡਰਾਈ ਫਰੂਟ ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ ਇਹਦੇ ਵਿੱਚ ਕਾਫੀ ਫਰਮ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ ਇਹ ਇਬਨ ਕਲਾ ਜਿਹੜਾ ਪਿੰਡ ਹੈ ਤੇ ਉੱਥੇ ਸਥਿਤ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ तो वारदात बाद पुलिस ने पहुँच के कार्रवाई की थी क्योंकि नुकसान काफ़ी ज़्यादा सी इस करके जो स्टेटमेंट रिकॉर्ड करना मौके का मुआयना करना हो सारी ने जो काम करना सी वो सारी कार्रवाई इन्ह कार्रवाई कर तो बाद जो है पुलिस वालों एफ आई आर नंबर एक सौ उन्नीस चार नौ दो हज़ार चौबीस जी है चार विखे दर्ज की गई ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ ਮਤੌਰ ਕਪਤਾਨ ਪੁਲਿਸ ਜਿਹੜਾ ਹੈ ਉਥੇ ਮੌਕੇ ਦਾ ਮਉਾਇਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ ਵੱਖੋ-ਵੱਖਰੀਆਂ ਟੀਮਾਂ ਉਹ ਲਗਾਈਆਂ ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੈ ਡੀਐਸਪੀ ਜੀ ਸਾਹਿਬ ਦੀ ਨਿਗਰਾਨੀ ਹੈ ਤੇ ਡੀਐਸਪੀ ਅਟਾਰੀ ਆ ਯਾਦਵੰਦ ਸਿੰਘ ਜੀ ਬੈਠੇ ਨੇ ਉਹਨਾਂ ਦੀ ਨਿਗਰਾਨੀ ਚ ਮੁੱਖ ਵਕਰੀਆਂ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਗਈਆਂ ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜਾ ਸਭਾਲ ਲੱਗਿਆ ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ ਉਹਨੇ ਸਾਰੀ ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ ਬੰਦੇ ਆ ਬੰਦਿਆਂ ਦੇ ਦੋਸ਼ਾਂ ਨੂੰ ਫੜਨ ਲਈ ਦੇ ਸਮਾਨ ਦੀ ਰਿਕਵਰੀ ਇਹ ਕਾਫੀ ਜਿਹੜਾ ਹੈ ਟੀਮਾ ਲਗਾ ਕੇ ਉਹ ਸਾਰੀ ਇਹ ਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੁਣ ਮੈਂ ਦੱਸਣਾ ਚਾਹਾਂਗਾ ਜੀ ਇਸ ਟਾਈਮ ਜਿਹੜਾ ਹੈ ਇਸ ਵਾਗ ਦਾਤ ਨੂੰ ਟ੍ਰੇਸ ਕਰਕੇ ਸੋਲਵ ਕਰਕੇ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਟੋਟਲ ਇਹ 13 ਬੰਦੇ ਸਨ ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ ਜਿਹੜਾ ਕਿ ਸਾਂਗਲਾਪਿੰਡ ਦੇ ਬੇਬਨ ਕਲਾ ਦੇ ਕੋਲ ਚਭਾਰ ਰੋਟੇ ਆ ਇੱਥੇ ਰਹੇ ਵਸਨੀਕ ਹੈ ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਾਮਾਨ ਚੁਟਣ ਦਾ ਕੰਮ ਕਰਦਾ ਸੀ ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਾਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਾਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰਾ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਹੈ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲੋ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇਹ ਦੋ ਬੰਦੇ ਨੇ ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ ਥਾਣਾ ਸਿੰਘ ਉਰਫ ਪੱਪੂ ਥਾਣਾ ਸਿੰਘ ਉਰਫ ਪੱਪੂ ਜੋ ਹੈ ਇਹ ਤੁਸੀਂ ਤੁਹਾਡੇ ਕੋਲ ਜਿਹੜਾ ਹਾਂਜੀ ਇਹ ਐਗਜ਼ੀਕਿਊਟ ਕਰਦਾ ਹੈ ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ ਇਹ ਰਵਿੰਦਰ ਸਿੰਘ ਜੋ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ ਜਿੱਥੇ ਦਾ ਇਹ ਵਸਨੀਕ ਹੈ ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਹੈ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ ਜੇ ਤੁਸੀਂ ਦੇਖੋਗੇ ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਅਦਿਆਂ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ ਤੋਂ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ ਉਹਨਾਂ ਨੂੰ ਲਾਜਵੀ ਦਿੱਤਾ ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ ਵੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ ਜ਼ੀਰੇ ਤੋਂ ਨੇ ਐਸੇ ਤਰੀਕੇ ਨਾਲ ਇਹ ਜੋ ਅਰਵਿੰਦਰ ਸਿੰਘ ਹੈ ਇਹ ਆਦਮਪੁਰ ਤੋਂ ਹੈ ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਪ੍ਰੋਮਿਨੈਂਟ ਇਹਦੇ ਵਿੱਚ ਸ਼ਾਮਲ ਸੀ ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ ਆਈਆਰਬੀ ਤੋਂ ਇੱਕ ਡਿਸਮਿਸਡ ਸਪਾਈ ਹੈ ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹائش ਆ ਉਹ ਜ਼ੀਰੇ ਦੀ ਹੈਗੀ ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ ਉਹਨਾਂ ਦੇ ਤੁਸੀਂ ਦੇਖੋਗੇ ਕਿ ਥਾਣਾ ਸਿੰਘ ਦੇ ਨਾਲੇ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲ ਬਰਿਆ ਹੈ ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਪਾਰਟੀ ਸੀ ਉਹਦੇ ਚ ਇਹ ਸ਼ਾਮਲ ਸੀ ਜਸਵਿੰਦਰ ਕੁਮਾਰ ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ ਉਹ ਇਸ ਤੀਕੇ ਨਾਲ ਹੈ 13 ਬੰਦੇ ਪਲੱਸ 3 ਜਿਹੜੇ ਹੈਗੇ ਆ ਰਵਿੰਦਰ ਕੁਮਾਰ ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਸ਼ੇਰਾ ਇਹ ਸ਼ੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦੇ ਅੰਦਰ ਰਵਿੰਦਰ ਜਿਹੜਾ ਹੈਗਾ ਅਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ ਇਹ ਜਿਹੜਾ ਫਾਈਨਾਂਸ ਕਰਦਾ ਥਾਣਾ ਸਿੰਘ ਜਿਹੜਾ ਹੈ ਉਹਨੂੰ ਐਗਜ਼ੀਕਿਊਟ ਕਰਦਾ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪਰਵੀਨ ਜੋ ਹੈ ਉਹ ਵੀ ਫਿਕਰ ਹੋਇਆ ਹੈ ਅਸੀ ਉਹਦੀ ਵੀ ਗ੍ਰਫਤਾਰੀ ਪਾਈ ਹੈ ਉਹ ਜ਼ਿਰੇ ਦਾ ਰਿਹੈਸ਼ੀ ਹੈ ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸ ਦੇ ਗੋਦਾਮ ਚ ਲੱਗਿਆ ਹੈ ਉਸ ਦੇ ਉਸ ਦੇ ਗੋਦਾਮ ਚ ਸਾਰੀ ਰਿਕਵਰੀ ਹੋਈ ਹੈ ਅ ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ ਜੋ ਇਹ ਚੋਰੀ ਤੋਂ ਆਪਕ ਘਟ ਕਹਦੀ ਹੈ ਡਾਕਾ ਹੀ ਇੱਕ ਤਰੀਕੇ ਦਾ ਇਹ ਲੁੱਟ ਤੇ ਜਿਹੜੀ ਡਾਕੇ ਦੀ ਵਾਰਦਾਤ ਹੋਈ ਹੈ ਇਹ 4 ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਹੈ ਅੱਗੇ ਵਧਦੇ ਨੇ ਮੌਕੇ ਤੇ ਇਹ ਇੱਕ ਆਈਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾ ਦਾ ਇਹਨਾਂ ਦਾ ਇੱਕ ਗੈਂਗਰੇਡ ਮੈਂਬਰ ਹੈ ਉਹ ਜਿਹੜਾ ਹੈ ਪਾਇਲਟ ਕਰਦਾ ਹੈ ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਇਹਨਾਂ ਨੇ ਇੱਕ ਬਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ ਥੋੜੀ ਦੇਰ ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ ਲਿਆਉਂਦਾ ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ ਸ਼ਹਿਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਦੇ ਬਣਾਉਂਦੇ ਆ ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ ਕੌਣ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ ਤਾਂ ਉੱਥੇ ਜਾ ਕੇ ਉਹਨੂੰ ਕੁੰਡਾ ਲਾ ਦਿੰਦੇ ਉਸ ਤੋਂ ਬਾਅਦ ਜਿਹੜੀ ਹੈ ਸ਼ਹਿਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਉਹ ਜੋ ਮਹਿੰਗੇ ਘੱਟੇ ਗੱਲੋ ਜਸਮਾਨ ਹੈ ਜਿਹੜੇ ਸਮਾਨ ਹੈ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਘੱਟੇ ਚਨੇ ਕਾਜੂ ਤੁਲਸੀ ਬ੍ਰਾਂਡ ਦੇ ਕਾਜੂ ਅੰਜੀਰ ਜੋ ਕਿ ਬੜੀ ਮਹਿੰਗੀ ਸੀ ਜੀ ਉੱਥੇ ਆਲੂ ਬੁਖਾਰਾ ਵਗੈਰਾ ਸੌਗੀ ਇਹ ਸਾਰਾ ਉਹਨੇ ਚੋਰੀ ਕੀਤਾ ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀਵੀਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਗਏ ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਕੰਮ ਹੋਇਆ ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ ਥਾਣਾ ਸਿੰਘ ਦੀ ਜੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੀਏ ਤਾਂ 11 ਪਰਚੇ ਉਸਨੇ ਦਰਜ ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋ ਡਾਕੇ ਇਹ ਚੋਰੀਆਂ ਇਹਨਾਂ ਦੇ ਹੀ ਪਰਚੇ ਸਾਰੇ ਦਰਜ ਇਹ ਬੇਸਿਕਲੀ ਜਿਹੜਾ ਹੈ ਜ਼ੀਰੇਦਾ ਰਹਿਸੀ ਹੈ ਤੇ ਜਿਹਨੂੰ ਕਹਿ ਲਿਆ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਗਦਾਮਾ ਦੇ ਵਿੱਚ ਨੌਕਰੀ ਕਰਦਾ ਰਿਹਾ ਉੱਥੇ ਆਦਿਕਨ ਇਹ ਜਿਹੜਾ ਹੈ ਥੋੜੇ ਬਹੁਤ ਗੱਟੇ ਜਿਹੜੇ ਆ ਚੋਰੀ ਕਰ ਲੇ ਤੇ ਬਾਅਦ ਚ ਉਨੇ ਹੀ ਗੜਾ ਗਰੋ ਕੇ ਸੈਟੀਸਫਾਈ ਕਰ ਦਿੰਦੇ ਸੀ ਕਿ ਬਹੁਤ ਹੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵਾਲ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਸੁਪਾਉਂਦੇ ਸੀ ਅਗੇ ਕਰਦੇ ਸੀ ਸੋ ਇਹ ਹੌਲੀ ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਉਰਾਪੂ ਸਿੰਘ ਜਿਹੜਾ ਹੈ ਬਸਤੀ ਮਲੇਸ਼ੀਆਂ ਜੀਰਾ ਉਥੇ ਦਾ ਹੈ ਰਿਆਸੀ ਹੈ ਉਹਦੇ ਤੇ ਦਰਜ ਨੇ ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਹੈ ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋਟ ਗੁਰਦਾਸਪੁਰ ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ ਮੈਂ ਇਹਦੇ ਬਾਰੇ ਪਹਿਲਾਂ ਵੀ ਕਲੀਅਰ ਕੀਤੀ ਕਿ ਇਹ ਸਮਾਨ ਜਿਹੜਾ ਹੈਗਾ ਉਹ ਕੁਝ ਚੀਜ਼ਾਂ ਪੈਰੀਸ਼ੀਬਲ ਵੀ ਹੁੰਦੀਆਂ ਤੇ ਜਿੰਨੀ ਜਲਦੀ ਹੋ ਸਕੇ ਇਸ ਜੀ ਨੂੰ ਵਾਈਂਡ ਅਪ ਕੀਤਾ ਜਾਵੇ ਤੇ ਅਸੀਂ ਜਿਹੜਾ ਹੈ ਦੋਸ਼ੀਆਂ ਨੂੰ ਫੜ ਲਿਆ ਸਮਾਨ ਰਿਕਵਰ ਹੋ ਗਿਆ ਸਾਡੇ ਵੱਲੋਂ ਇਹ ਹੈ ਕਿ ਜਿਵੇਂ ਦੀ ਅਗਲੀ ਲੀਗਲ ਕਾਰਵਾਈ ਬਣਦੀ ਹੈ ਅਰੈਸਟ ਤੋਂ ਬਾਅਦ ਇਸ ਸਮਾਨ ਜਿਹੜਾ ਹੈਗਾ ਇੱਕ ਵਾਰੀ ਅਦਾਲਤ ਤੋਂ ਜੋ ਲੈਣਾ ਚਾਹੁੰਦੇ ਨੇ ਜਲਦੀ ਉਸ ਫੁਰਦਾਰੀ ਲੈ ਲੈ ਤੇ ਉਸ ਜਗ੍ਹਾ ਤੇ ਸਟੈਂਪ ਕਰਾ ਦਿੱਤਾ ਜਾਂਦਾ ਹੈ ਕਾਪੀ ਦੀ ਦਸਤੂਰੀ ਹੋ ਜਾਂਦੀ ਹੈ ਚਾਰ ਪੇ ਪ ਸਵੇਰ ਦੀ ਗੱਲ ਹੈ ਕਿ ਜਦੋਂ ਇਹ ਸਵੇਰੇ ਇਹ ਚੱਲਦੇ ਨੇ ਇਹ ਸਮਾਨ ਵਗੈਰਾ ਜਦੋਂ ਉਸ ਟਾਈਮ ਦੇਖਦਾ ਕਿ ਕੋ ਕਲੂ ਤਾਂ ਸਾਨੂੰ ਰਾਈਟ ਫਰੋਂ ਦਾ ਜਿਹੜਾ ਹੈਗਾ ਸਪੌਟ ਤੋਂ ਸ਼ੁਰੂ ਹੋ ਗਿਆ ਸੀ ਤੇ ਹਿਊਮਨ ਇੰਟੈਲੀਜੈਂਸ ਪਲੱਸ ਟੈਕਨੀਕਲ ਇੰਟੈਲੀਜੈਂਸ ਇਹ ਦੋਨਾਂ ਦਾ ਇਹਨਾਂ ਇਸ ਆਪਰੇਸ਼ਨ ਦੇ ਵਿੱਚ ਇਸ ਕੇਸ ਨੂੰ ਪੇਸ ਕਰਨ ਦੇ ਵਿੱਚ ਪੂਰਾ ਯੋਗਦਾਨ ਰਿਹਾ ਤੇ ਸਾਡੀ ਟੀਮ ਜਿਹੜੀ ਹੈ ਦੇਖੋ ਜੀ ਇਸ ਟੀਮ ਨੇ ਬੜੇ ਹੀ ਹਾਰਡ ਵਰਕ ਦੇ ਨਾਲ ਜਿਹੜਾ ਹੈ ਇਸ ਕੇਸ ਨੂੰ ਪੇਸ ਜਿਹੜੀਆਂ ਗੱਡੀਆਂ ਦੇ ਨਾਲ ਵਾਰਦਾ ਜੀ ਲਈ ਜੀ ਹੋਰ ਆ ਦੋ ਵੈਪਨ ਨੇ ਜੀ ਇੱਕ ਟੁਆਇਪ ਪਿਸਟਲ ਹੈਗਾ ਇੱਕ ਦੂਜਾ ਕੱਟਾ ਜਿਹੜਾ ਨਾਲ ਸ਼ੇਰਾ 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 ਵੀ ਹੋ ਰਿਹਾ ਹੈ ਬੇਸਿਕਲੀ ਜੀ ਉਥੀ ਟਾਈਪ ਹੈ ਜੋ ਜੋ ਮੋਕਰੇ ਡੀਐਸਪੀ ਸਾਹਿਬ ਨੇ ਇਹ ਕਰਕੇ ਉਥੀ ਟਾਈਪ ਹੈ ਉਹਨੂੰ ਗਦਾਮ ਦੇ ਤੌਰ ਤੇ ਵੀ ਯੂਜ਼ ਕਰਦੇ ਨੇ ਦੇਖੋ ਜੀ ਤੁਸੀਂ ਦੇਖੋਗੇ ਹਾਂ ਜੀ ਜੀ ਇਹ ਦੇਖੋ ਨਾ ਰਵਿੰਦਰ ਸਿੰਘ ਦਾ ਇੱਕ ਪਰਚਾ ਵੀ ਦਰਜ ਮੁਕੱਦਮਾ ਨੰਬਰ 45 ਥਾੜਾ सदर ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਜਿਨਾਇਤ ਮਿਕਦਮਾ ਦਾ ਉਹ ਮੋਕਰੇ ਉਹ ਕਲਾਸਿਕ ਦੇ ਹੋਟਿਆਣੇ ਦਾ ਉਹਨਾਂ ਦੀ ਦੇਖੋ ਜੀ ਇਹਦੇ ਵਿੱਚ ਮੈਂ ਬੜਾ ਸਪਸ਼ਟ ਕਰ ਦਿਆਂ ਕਿ ਇਸ ਬਾਰਦਾ ਤੋਂ ਬਾਅਦ ਜਿਹੜਾ ਹੈ ਮੇਰੇ ਵੱਲੋਂ ਵਜੀਤ ਮੰਡੀ ਜਾ ਕੇ ਤੇ ਕੋਲਡ ਸਟੋਰ ਤੇ ਵੀ ਦੋ ਵਾਰ ਮੀਟਿੰਗਸ ਕੀਤੀਆਂ ਗਈਆਂ ਜਿਹਦੇ ਵਿੱਚ ਇੱਥੇ ਦੀ ਜਿਹੜੀ ਏਰੀਆ ਸਕਿਉਰਿਟੀ ਹੈ ਤੇ ਜਿਹੜੀ ਇਸ ਖਾਸ ਪ੍ਰੈਮਿਸਿਸ ਦੀ ਸਕਿਉਰਿਟੀ ਹੈ ਦੋਨਾਂ ਨੂੰ ਰਿਵਿਊ ਕੀਤਾ ਜਿੱਥੇ ਦੋ ਤਿੰਨ ਗੱਲਾਂ ਸਾਡੇ ਸਾਹਮਣੇ ਆਈਆਂ ਜਿਹੜੀਆਂ ਮੈਂ ਐਸੋਸੀਏਸ਼ਨ ਜਿਹੜੀਆਂ ਹੈਗੀਆਂ ਸੀ ਉੱਥੇ ਡਰਾਈ ਫਰੂਟਸ ਐਸੋਸੀਏਸ਼ਨ ਕਰਿਆਨਾ ਐਸੋਸੀਏਸ਼ਨ ਉਹਨਾਂ ਨਾਲ ਸਾਂਝੀ ਵੀ ਕੀਤੀ ਉਸ ਦੇ ਵਿੱਚ ਜੇ ਟੁੱਟ ਜਾਂਦੇ ਆ ਉਹ ਕੁਝ ਸਮਾਨ ਖਿਲਰ ਦਾ ਤੇ ਇਹ ਸਾਨੂੰ ਇਹ ਸਾਰਾ ਚੈੱਕ ਕਰਨ ਚਾਹੀਦਾ ਜੇ ਕੋਈ ਟਾਈਮ ਲੱਗੇਗਾ ਬਿਲਕੁਲ ਜੀ ਸਾਡੇ ਵੱਲੋਂ ਇਹਦੇ ਖਿਲਾਫ ਜਿਹੜਾ ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਇਹ ਜਿਹੜੇ ਨੇ ਐਕਟਿਵ ਨੇ ਬੀਐਨਐਸਐਸ ਬੀਐਨਐਸ ਦੀ ਜਿਹੜੀ ਹੈ 111 ਧਾਰਾ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈਗੀ ਹੈ ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਤਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਕੰਮ ਕਰ ਰਿਹਾ ਤੇ ਸਾਡੇ ਵੱਲੋਂ ਇਹ ਜਿਵੇਂ ਬੀਐਨਐਸ ਦੀ 11 111 ਤਾਰਾ ਹੈ ਕਿ ਹੋਰ ਵੀ ਜਿਹੜੀ ਸਖਤ ਤਾਰਾ ਵਾ ਇਹਨਾਂ ਤੇ ਲਾਈ ਜਾਵੇ। ਭਾਈ ਆਪਰੇ ਵਿੱਚ ਤਸਰਾ ਕਰਦੇ ਲੋਕਾਂ ਦੇ ਸਾਰੇ ਆਪਣਾ ਦਰ ਜਿਹੜੀ ਬਹੁਤ ਬੜਾ ਆਪਕੀ ਵਿਦਿਓ ਨਾਲ ਕਿਹੜਾ ਕੋ ਸਾਡਾ ਸਿੰਘ ਨੇ ਹਾਇਰ ਕੀਤਾ ਬੇਸਿਕਲੀ ਹੈ ਜੀ ਸੁਣੋ ਸੁਣ ਐਕਚੁਅਲੀ ਗੱਲ ਇਸ ਤਰ੍ਹਾਂ ਹੈ ਜਦੋਂ ਥਾਣਾ ਸਿੰਘ ਜੇਲ੍ਹ ਚ ਜਾਂਦਾ ਤੇ ਇਹਦੇ ਤੇ 11 ਪਰਚੇ ਨੇ ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ ਉਹ ਵੀ ਥਾਣੇ ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ ਤੋਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ ਥਾਣੇ ਦੇ ਵਿੱਚ ਇਹ ਜਿਹੜੇ ਥਾਣਾ ਸਿੰਘ ਹੈ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪਰੇਟ ਹੋ ਰਿਹਾ ਹੈ ਉਸੀ ਤੁਹਾਨੂੰ ਨੇ ਪਹਿਲਾਂ ਵੀ ਬਰੀਫ ਕੀਤਾ ਹੈ ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ ਕਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ ਉੱਥੋਂ ਇਹ ਚੋਰੀ ਕਰਨ ਦੇ ਇਹ ਆਦਤਨ ਮਜਬੂਰ ਹੋ ਗਏ ਨੇ ਉਸ ਤੋਂ ਬਾਅਦ ਇਹ ਵੱਡੀ ਚੋਰੀ ਕਰ ਜਾਂਦੇ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਕਰਨੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਸੋ ਇੱਕ ਤਾਂ ਉਹ ਅਸੋਸੀਏਟਸ ਇਹਨਾਂ ਦੇ ਹੋ ਗਏ ਨੇ ਜੇਲ੍ਹ ਦੇ ਵਿੱਚ ਜਿਹੜੇ ਹੈ ਬੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ ਉੱਥੋਂ ਅਸੋਸੀਏਟ ਹੋ ਜਾਂਦਾ ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਦੀਨ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ ਇਹ ਕਿਉਂਕਿ ਚੋਰੀ ਦੇ ਸਮਾਨ ਵਰਤਦੇ ਨੇ ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ ਸੋਰੇ ਜਿਹੜਾ ਸਾਰਾ ਨੈਟਵਰਕ ਹੈ ਇਸ ਤਰੀਕੇ ਨਾਲ ਡਵੈਲਪ ਹੋ ਜਾਂਦਾ ਹੈ ਦੇਖੋ ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਉਹਨਾਂ ਸਖਤ ਹਦਾਇਤਾਂ ਨੇ ਕਿ ਇਸ ਤਰੀਕੇ ਦਾ ਜਿਹੜਾ ਵੀ ਕੋਈ ਸੰਜੀਮ ਜੁਰਮ ਜਿਹੜਾ ਵਾਰਦਾਤ ਹੁੰਦੀ ਆ ਉਹਦੇ ਰਤੇ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਪੈਂਦੀ ਹੈ ਤੇ ਸਾਡੇ ਵੱਲੋਂ ਅਕਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ ਸੀਨੀਅਰ ਅਫਸਰ ਐਸਪੀਡੀ ਡੀਐਸਪੀ ਐਸਪੀਡੀ ਵਗੈਰਾ ਤੇ ਨਾਲ ਮੈਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਸਹਿਬ ਆਰ ਵੀ ਉੱਥੇ ਗਏ ਤੇ ਸਾਰਿਆਂ ਵੱਲੋਂ ਉਹਨਾਂ ਨੂੰ ਕਾਨਫਰੰਸ ਲਿੱਤਾ ਗਿਆ ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ 노 ਡਾਊਟ ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ ਇਸ ਕਰਕੇ ਟਾਈਮ ਜ਼ਿਆਦਾ ਲੱਗੀ ਤੇ ਡੀਵੀਆਰ ਵਗੈਰਾ ਵੀ ਇਹ ਲੈ ਗਏ ਸੀ ਤੇ ਸਹਾਰਾ ਦਾ ਸਾਰਾ ਬੜਾ ਮੈਟੀਕੁਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਸੀ ਪੂਰਾ ਕੀਤਾ ਜਿੱ ਤੱਕ ਤੁਸੀਂ ਕਹਿ ਰਹੇ ਇੱਕ ਹਫਤੇ ਦੇ ਵਿੱਚ ਕਾਰ ਕਿਉਂਕਿ ਸਾਡੀ ਜਿਹੜੀ ਟੀਮਾਂ ਨੇ ਨੰਬਰ ਆਫ ਟੀਮਸ ਵਰ ਬਰੀ ਜਿਹਨੂੰ ਕਹਿੰਦੇ ਹਾਈ ਔਨ this thing ਤੇ ਦੂਸਰੀ ਗੱਲ ਹੈਗੀ ਆ ਕਿ ਜਿਹੜੀਆਂ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ ਕੋਆਰਡੀਨੇਸ਼ਨ ਨਾਲ ਕੰਮ ਕੀਤਾ ਹੈ ਸੀਆਈਏ ਦੀ ਟੀਮਸ ਪਲੱਸ ਥਾਣੇ ਦੀ ਟੀਮਾਂ ਡੀਐਸਪੀ ਸਾਹਿਬ ਦੀ ਆਪਦੀ ਟੀਮ ਲੱਗੀ ਹੋਈ ਸੀ ਇਸ ਤੋਂ ਇਲਾਵਾ ਜਿਹੜੇ ਹੈਗੀ ਸਾਡੇ ਸਪੈਸ਼ਲ ਸਲ ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ ਸੋ ਇਹ ਸਾਰੇ ਦੇ ਸਾਰੇ ਵੈਲ ਇੱਕ ਕੋਆਰਡੀਨੇਟਿਡ ਐਫਰਟ ਹੋਇਆ ਹੈ ਤੇ ਟੀਮ ਜਿਹੜੀਆਂ ਹਨ ਨੰਬਰ ਆਫ ਟੀਮਸ ਪਰ ਬੋਰ ਐਂਡ ਨੰਬਰ ਪਲੱਸ ਜਿਹੜਾ ਹੈਗਾ ਬੜੇ ਤਰੀਕੇ ਦੇ ਨਾਲ ਤੇ ਦਿਨ ਤੇ ਰਾਤ ਜਿਹੜੀ ਲਗਾ ਕੇ ਸੀ ਨੂੰ ਹੈ 36 ਮਾਨ ਸਿੰਘ ਦੇ ਗਾਰਡਰ ਮਾਨੇ 70 ਦੇ ਮਾਨੇ ਦੇਖੋ ਜੀ ਦੇਖੋ ਜੀ ਜਦੋਂ ਇਹ ਫੜ ਹੋ ਗਿਆ ਬੇਸਿਕਲੀ ਮੈਂ ਤੁਹਾਨੂੰ ਇਹ ਦੱਸਣਾ ਕਿ ਸਾਨੂੰ ਇੰਨੀ ਜ਼ਿਆਦਾ ਲੋਡ ਨਹੀਂ ਪਈ ਲੋਕਲ ਕਿਉਂਕਿ ਸਾਡੇ ਕਾਬੂ ਆ ਗਿਆ ਸੋ ਜੇ ਨਾ ਆਂਦਾ ਤੇ ਸਾਨੂੰ ਸ਼ਾਇਦ ਉੱਥੇ ਲੋਕਲ ਪੁਲਿਸ ਦੀ ਜ਼ਰੂਰ ਮਦਦ ਹੁੰਦੀ ਲੈਣੀ ਪੈਂਦੀ ਬਟ ਕਿਉਂਕਿ ਇਹ ਕਾਬੂ ਆ ਗਿਆ ਉਸ ਤੋਂ ਬਾਅਦ ਜਿਹੜੇ ਹੋਰ ਇਸ ਦੇ ਐਸੋਸੀਏਟਸ ਨੇ ਉਹ ਵੀ ਛੇਤੀ ਕਾਬੂ ਹੋ ਗਏ। ਦੇਖੋ ਜੀ ਸਾਡੀ ਇਹ ਰਹੀ ਹੈ ਕਿਉਂਕਿ ਵਪਾਰੀ ਵਰਗ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਵਿੱਚ ਬੇਸ਼ੱਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਗੁਰਦਾਸਪੁਰ ਹੈ ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ ਆਈਆਰਬੀ ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਇਹ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲ ਸੀ ਉਸ ਤੋਂ ਬਾਅਦ ਜਿਹੜੀ ਹੈ ਤੀਜੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰਪਿੰਡੀ ਹੋਈ ਹੈ ਜਿਹੜਾ ਕਿ ਮੇਨ ਜੋ ਹੈ ਇਜ਼ ਅ ਫਾਈਨੈਂਸਰ ਕਹੋ ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਦਾ ਵੀ ਪਰਚਾ ਦਰਜ ਹੈ ਇਹ ਚੋਰੀ ਦੇ ਗੱਟੇ ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗਦਾਮ ਕਹਿ ਲੋ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਲਵਾਂਦਾ ਸੀ ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਫਤਾਰੀ ਹੈ ਉਹ ਪ੍ਰਵੀਨ ਪ੍ਰਵੀਨ ਦੀ ਹੋਈ ਹੈ ਪ੍ਰਵੀਨ ਇਹ ਜ਼ੀਰੇ ਦਾ ਰਿਆਸ਼ੀ ਹੈ ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਘਟੇ ਚੌਲ ਤੇ ਹੋਰ ਜੋ ਸੁਭਾਨ ਹੈ ਆਪਣੇ ਗਦਾਮ ਦੇ ਵਿੱਚ ਲਵਾਂਦਾ ਸੀ ਹੁਣ ਜਦੋਂ ਇਹ ਚੋਰੀ ਕਰਦੇ ਨੇ 2-3 ਵਜੇ 3 ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਨਾਲ ਕੋਸਨ ਇੱਕ ਮੋਟਰਸਾਈਕਲ ਸੀ ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ ਉਹ ਸਰਬਜੀ ਚਲਾ ਰਿਹਾ ਸੀ ਅ ਅਸੀਂ ਚਾਰ ਗ੍ਰਿਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ ਟੋਟਲ 13 ਦੋਸ਼ੀ ਸਨ ਜਿਹੜੇ ਬਾਕੀ ਦੋਸ਼ੀਆ ਉਹ ਵੀ ਆਲਮੋਸਟ ਸਾਡੇ 6-7 ਵਜੇ ਤੱਕ ਕਾਬੂ ਹੋ ਜਾਣਗੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਪ੍ਰੈਸ ਕਾਨਫਰੰਸ ਦਾ ਸਾਈਟ ਟਾਈਮ ਸੀ ਅਸੀਂ ਇਸ ਤਰੀਕੇ ਨੂੰ ਕਰਨਾ ਵੀ ਸੀ ਤੇ ਇਸ ਤੋਂ ਬਾਅਦ ਹੋਇਆ ਇਸ ਤਰੀਕੇ ਨਾਲ ਕੈਂਟਰ ਜੋ ਹੈ ਆਈਸ਼ਵਰ 509 ਹੈ ਸਾਰਾ ਸਮਾਨ ਉਸ ਤੇ ਲੱਦਿਆ ਗਿਆ ਉਸ ਤੋਂ ਬਾਅਦ ਜਿਹੜਾ ਹੈ ਇਹ ਝਭਾ ਰੋਟ ਹੁੰਦੇ ਹੋਏ ਠੰਡਾ ਤੱਲ ਬੱਲਾ ਬਹਿਰਾਮ ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇਅ ਟਾਰੀ ਚਲੇ ਜਾਂਦੇ ਆ ਉਸ ਤੇ ਚੜ ਜਾਂਦੇ ਉਸ ਤੋਂ ਬਾਅਦ ਇੰਡੀਆ ਗੇਟ ਤੋਂ ਹੀ ਰੌਂਗ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਨੇ ਬਾਈਪਾਸ ਵੱਲਾਂ ਤੋਂ ਕਿਉਂਕਿ ਬੱਲੇ ਬਾਈਪਾਸ ਤੋਂ ਥੋੜੇ ਜਿ ਰੁਕਦੇ ਨੇ ਤੇ ਆਪਣੇ ਬੱਲੇ ਵਾਲੇ ਜਿਹੜੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡ੍ਰੌਪ ਕਰਦੇ ਨੇ ਮੈਂ ਕਿਉਂਕਿ ਅਜੇ ਇਨਵੈਸਟੀਗੇਸ਼ਨ ਚੱਲਦੀ ਹੈ ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਹਾ ਤਿੰਨ ਤੋਂ ਚਾਰ ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਬੱਲੇ ਡ੍ਰੌਪ ਕੀਤੇ ਨੇ ਉਸ ਤੋਂ ਬਾਅਦ ਇਹ ਮਾਨਾ ਵਾਲਾ 골ਡਨ ਗੇਟ ਬਾਈਪਾਸ ਹੁੰਦੇ ਹੋਏ ਇਹ ਕਰਨਦਨ ਬਾਈਪਾਸ ਪਹੁੰਚਦੇ ਨੇ ਉਸ ਤੋਂ ਬਾਅਦ ਖਡੂਰ ਸਾਹਿਬ ਮੋੜ ਤੋਂ ਹੁੰਦੇ ਭੁੱਲਰ ਜਵੰਦਾ ਦਰਗਾਬਾਦ ਵੇਈ ਪੂਈ ਭਰੋਵਾਲ ਫਤਿਹਾਬਾਦ ਹੁੰਦੇ ਕਪੂਥਲਾ ਜਾਂ ਗੋਇੰਦਵਾਲ ਪਹੁੰਚਦੇ ਨੇ ਉੱਥੇ ਮੰਡੀ ਮੋੜ ਸੁਜੋ ਕਾਲੀਆਂ ਇਹ ਕਿਉਂਕਿ ਬੜੇ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਸੀ ਉੱਥੇ ਟਾਇਰ ਬਰਸਟ ਹੁੰਦਾ ਹੈ ਆਇਸ਼ਰ 509 ਜਿੱਥੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਉਹ ਖੇਲਰ ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀਤਾ ਉੱਥੇ ਬੰਦਾ ਲੋਕਲ ਹਾਇਰ ਕਰਕੇ ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਇਹਨਾਂ ਨੇ ਆਪਣੀ ਆਈਡੈਂਟੀਟੀ ਇਹ ਦੱਸੀ ਕਿ ਇਹ ਇੱਕ ਟਰੇਡਰ ਨੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਆ ਤੇ ਸਾਡੇ ਨਾਲ ਇਹ ਵਾਪਰ ਗਿਆ ਉੱਥੇ ਇਹਨਾਂ ਨੇ ਵੱਡੀ ਜੀਸੀਬੀ ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੈਰੋ ਇੱਕ ਛੋਟੇ ਹਾਥੀ ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀ ਜਿਹੜਾ ਹੈ ਗਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ ਤੇ ਥੋੜਾ ਜਿਹੜਾ ਸਬਾਨ ਹੈ ਇਹਨਾਂ ਦੀ ਜਿਹੜੀ ਸੀਗੀ ਕਿ ਉਹ ਆਦਮਕੁਰ ਵੀ ਜਿਹੜੀ ਹੈ ਉਹ ਪੁੱਜਦੀ ਹੋ ਜੇ ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਬਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ ਕਿਉਂਕਿ ਸਬਾਨ ਖੇਲਰ ਗਿਆ ਸੀ ਗੱਤੇ ਦੇ ਪੀਸਸ ਸਾਨੂੰ ਮੌਕੇ ਤੇ ਵੀ ਮਿਲੇ ਅਸੀਂ ਉੱਥੇ ਲੋਕਾਂ ਤੋਂ ਪੁੱਛ ਗਿਸ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਹੈ ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ ਖਾਣਾ ਸਿੰਘ ਅਸੀਂ ਉਹਨੂੰ ਕਾਬੂ ਕਰਦੇ ਉਸ ਤੋਂ ਬਾਅਦ ਖਾਣਾ ਸਿੰਘ ਪ੍ਰਵੀਨ ਕੁਮਾਰ ਜਸਵਿੰਦਰ ਸਿੰਘ ਤੇ ਜਸਵਿੰਦਰ ਕੁਮਾਰ ਇਹ ਸਾਰੇ ਸਾਡੇ ਕਾਬੂ ਹਾਂ ਇਸ ਤਰੀਕੇ ਨਾਲ ਜਿਹੜਾ ਸਾਡਾ ਇਹ ਜਿਹੜਾ ਜਿਹੜਾ ਕੇਸ ਹੈ ਇਹ ਟਰੇਸ ਹੁੰਦਾ ਹੈ ਬਾਕੀ ਦੇ ਬੱਚ ਜਿਹੜੇ ਸਾਡੇ ਦੋਸ਼ੀ ਨੇ ਉਹ ਵੀ ਜਲਦ ਕਾਬੂ ਆ ਜਾਣਗੇ ਸਾਡੀ ਟੀਮ ਦਾ ਜੋਬ ਤੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਸਥੀ ਕਰ ਲਈ ਜਾਏਗੀ ਜਿੱਥੋਂ ਤੱਕ ਸਾਰੀ ਤੇ ਸਾਰੀ ਰਿਕਵਰੀ ਦਾ ਸਵਾਲ ਹੈ ਉਹ ਸਾਰੀ ਰਿਕਵਰੀ ਕਰ ਲਈਗੀ ਕੁਝ ਗੱਟਿਆਂ ਦੇ ਵਿੱਚ ਤੇ ਕੁਝ ਜਿਹੜਾ ਦੱਬਿਆਂ ਦੇ ਵਿੱਚ ਤੇ ਗੱਟਿਆਂ ਦੇ ਡੱਬਿਆਂ ਵਿੱਚ ਸਮਾਨ ਸੀ ਕਿਉਂਕਿ ਉਹ ਖਿੰਲਰ ਗਿਆ ਸੀ ਉਹ ਬਾਅਦ ਚ ਇਹਨਾਂ ਨੇ ਬੋਰੀਆਂ ਦੇ ਵਿੱਚ ਕਹਿ ਲੋ ਤੇ ਹੋਰ ਜਿਹੜਾ ਹੈ ਡਰੰਬਾਂ ਦੇ ਵਿੱਚ ਵੀ ਸ਼ਿਫਟ ਕਰਾਇਆ ਸੀ ਉਸ ਹਿਸਾਬ ਨਾਲ ਸਾਰੀ ਰਿਕਵਰੀ ਹੋ ਗਈ ਹੈ ਤੇ ਕਿਉਂਕਿ ਤੁਸੀਂ ਦੇਖੋ ਕਿਉਂਕਿ ਵਪਾਰੀ ਵਰਗ ਦੇ ਵਿੱਚ ਥੋੜਾ ਸਹਿਮ ਦਾ ਮਾਹੌਲ ਸੀ ਤੇ ਪੰਜਾਬ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਐਸੀ ਕਿਤੇ ਕੋਈ ਵਾਰਦਾਤ ਹੁੰਦੀ ਹੈ ਛੇਤੀ ਐਕਸ਼ਨ ਲਿਆ ਜਾਵੇ ਉਹਨਾਂ ਸਾਰੀਆਂ ਨਿਰਦੇਸ਼ਾਂ ਦੇ ਚੱਲਦੇ ਹੋਏ ਮਾਰੇਓ ਕਪੀ ਸਹਿਬਾਨ ਸਭ ਨਿਸ਼ਾਨ ਨਿਰਦੇਸ਼ਾਂ ਹੈ ਕਿਹੜਾ ਕਾਰਵਾਈ ਪੂਰੀ ਕੀਤੀ ਗਈ ਹੈ ਤੁਸੀਂ ਦੇਖੋ ਕਿ ਮੌਕੇ ਤੇ ਜਿਹੜੇ ਹੈ ਸਾਡੇ ਮੰਤਰੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਕਾਜੀਵਾਲ ਜੀ ਵੀ ਗਏ ਤੇ ਹੋਰ ਐਮਐਲਏ ਸਹਿਬਾਨ ਵੀ ਗਏ ਸਰਕਾਰ ਇਹਨਾਂ ਇਹਦਾ ਬੜਾ ਜਿਹੜਾ ਹੈ ਕਾਗਨੀਸੈਂਸ ਲਿਆ ਤੇ ਇਸ ਇਖਤਿਆਰ ਤੇ ਸਹਿਮ ਦੇ ਮਾਹੌਲ ਨੂੰ ਜਿਹੜਾ ਹੈਗਾ ਇੱਕ ਪੋਜ਼ਿਟਿਵ ਉਹਦੇ ਵਿੱਚ ਰੱਖਿਆ ਗਿਆ ਤੇ ਜਿਹੜਾ ਪੁਲਿਸ ਵੱਲੋਂ ਜਿਹੜੀ ਹੈ ਬੜੀ ਐਕਸਪੀ ਡਾਈਟਲੀ ਜਿਹੜਾ ਹੈ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਇਹ ਦੋਸ਼ੀਆਂ ਨੂੰ ਫੜਿਆ ਗਿਆ ਤੇ ਕੇਸ ਨੂੰ ਸੋਲਵ ਕੀਤਾ ਗਿਆ ਹੈ 30% ਹਾਂ ਜਿਹੜੇ ਬੈਲ ਬਣਾ ਸਿੱਖੀ ਬਚ ਗਿਆ ਅੰਦਰ ਇੱਕ ਤੇ ਲੇਬਰ ਦੇ ਕੋਲ ਸੀ ਮੈਂ ਕੋਲ ਕੁਝ ਆਈਟਮ ਜੀ ਬਿਲਕੁਲ ਜੀ ਇਹਨਾਂ ਕੋਲ ਇੱਕ ਟੋਏ ਵੈਪਨ ਤੇ ਇੱਕ ਜਿਹੜਾ ਹੈ ਦੇਸੀ ਕਟਾ ਉਹ ਵੀ ਬਰਾਮਦ ਹਾਂ ਜੀ ਜੋ ਦੋ ਜਿਹੇ ਸਾਨੂੰ ਜਿਹੜੇ ਦੱਸੇ ਗਏ ਤੇ ਬਰਾਮਦ ਲੇਬਰ ਇਹਨਾਂ ਵੱਲੋਂ ਜਿਹੜੀ ਦੱਸੀ ਗਈ ਉਹ 5 ਤੋਂ 7 ਬੰਦੇ ਦੱਸੀ ਗਏ ਮਾਰਕੀਟ ਵਾਲੇ ਇਹਦੀ ਕੋਈ ਵੈਲਿਊ ਨਹੀਂ ਸਾਡੇ ਕੋਲ ਇਹ ਇਹਦਾ ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ ਐਫਆਈਆਰ ਦੇ ਵਿੱਚ ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ ਸਾਡੇ ਮੁਤਾਬਕ ਜੋ ਉੱਥੇ ਸਟੋਰ ਚ ਸਾਨੂੰ ਮਿਲਿਆ ਸੀ ਔਰ ਕਵਰ ਕਰ ਲੈ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ ਟਰੱਕ ਜਿਹੜਾ ਹੈ ਉਹ ਟੇਡਾ ਹੁੰਦਾ ਹੈ ਉਹਦੇ ਸਮਾਨ 完了，不了。 ਪੁਲਿਸ ਨੂੰ ਕੀਤੀ ਜਾਏਗੀ ਉਹਨੂੰ ਜਿਹੜਾ ਹੈ ਇਹਨਾਂ ਵੱਲੋਂ ਚੌਂਕੀ ਦੀ ਡਿਮਾਂਡ ਕੀਤੀ ਗਈ ਹੈ ਬੇਸ਼ੱਕ ਉੱਥੇ ਜਿਹੜੀ ਹੈ ਅਸੀਂ ਚੌਂਕੀ ਬਣਾ ਰਹੇ ਹਾਂ ਪਰ ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਏਰੀਆ ਸਿਕਿਉਰਟੀ ਵਾਸਤੇ ਇੱਕ ਸੀਸੀਟੀਵੀ ਕੈਮਰਾ ਜਿਹੜੇ ਨੇ ਤੁਸੀਂ ਜਿਹੜੀ ਬਾਕੀ ਸੜਕਾ ਹੈ ਉਹ ਵੀ ਕਵਰ ਕੀਤੀਆਂ ਜਾਣ ਸੈਕੰਡਲੀ ਜਿਹੜਾ ਕੋਈ ਬੂਮ ਬੈਰੀਅਰ ਟਾਈਪ ਹੈ ਉੱਥੇ ਉਹ ਵੀ ਲਗਾਏ